ਵਾਹਿਗੁਰੂ, ਵਾਹਿਗੁਰੂ।
ਬਾਈ ਜੀ, ਸਤਿ ਸ਼੍ਰੀ ਅਕਾਲ।
ਬੱਲੇ ਬੱਲੇ, ਕੀ ਹਾਲ ਭੁੱਲਰ ਸਾਹਿਬ? ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਜੀ। ਤੁਸੀਂ ਸੁਣਾਓ, ਠੀਕ ਠਾਕ ਹੋ?
ਬਹੁਤ ਵਧੀਆ, ਬਹੁਤ ਵਧੀਆ। ਕੀ ਬਣਿਆ ਮੁੰਡੇ ਦਾ, ਕੈਨੇਡਾ ਦਾ?
ਬਸ ਬਾਈ, ਐਤਕੀ ਤਾਂ ਵੀਜ਼ਾ ਆਇਆ ਹੀ ਸਮਝੋ। ਤੁਹਾਨੂੰ ਪਤਾ ਮੈਂ ਵੀ ਠੇਕੇ ਤੇ ਪੈਲੀ ਲੈ ਲੈ ਹੁਣ ਤਾਂ ਥੱਕ ਗਿਆ। ਮੈਨੂੰ ਇਹ ਸੈੱਟ ਹੋ ਜੇ, ਚਾਰ ਪੈਸੇ ਕਮਾਵੇ, ਸਾਡੀ ਵੀ ਜਾਨ ਸੌਖੀ ਹੋ ਜੂ।
ਮਤਲਬ ਐਸ ਵਾਰ ਲੱਡੂ ਖਵਾਓਗੇ, ਮੂੰਹ ਮਿੱਠਾ ਕਰਾਓਗੇ?
ਕਿਉਂ ਨਹੀਂ, ਜ਼ਰੂਰ। ਮੈਂ ਤਾਂ ਉਦੋਂ ਤੁਹਾਡੇ ਬੈਠਿਆਂ ਤੁਹਾਡੇ ਸਾਹਮਣੇ ਆੜ੍ਹਤੀਏ ਤੋਂ ਐਡਵਾਂਸ ਵੀ ਲੈ ਆਇਆ। ਮੈਨੂੰ ਇਹ ਐਤਕੀ ਫਸਲ ਵੀ ਚੰਗੀ ਹੋ ਜੂ ਤੇ ਇਹ ਵੀ ਚਾਰ ਪੈਸੇ ਕਮਾਊਗਾ ਤੇ ਅਗਲਾ ਪਿਛਲਾ ਸਾਰਾ ਕਰਜ਼ਾ ਲਹਿ ਜੂ ਐਤਕੀ।
ਚਲੋ, ਬਾਬਾ ਭਲੀ ਕਰੇ। ਮਿਲਦੇ ਆ ਜੀ, ਮੈਨੂੰ ਸ਼ਹਿਰ ਥੋੜ੍ਹਾ ਕੰਮ ਸੀ।
ਠੀਕ ਹੈ ਬਾਈ ਕੋਈ ਨਹੀਂ ਬਾਈ ਜੀ, ਮਿਲਦੇ ਹਾਂ, ਜ਼ਰੂਰ।
ਭੁੱਲਰ ਸਾਹਿਬ।
ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।